ਸਰ ਅੱਜ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ.ਆਰ. ਬੇਨਕੇਠੀ ਦਾ ਜਨਮ ਦਿਵਸ ਸਰ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਹੱਲੇ ਵਿਖੇ ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਜਨਮ ਦਿਨ ਬਾਰੇ ਬੋ ਸੁਆਮੀ ਸ਼ਿਰਗੁਰ ਨਾਬਾਦਾਸ ਮਹਾਰਾਜ ਜੀ ਕੀ ਜੈ ਬੋ ਸੁਆਮੀ ਸ਼ਿਰਗੁਰ ਨਾਬਾਦਾਸ ਮਹਾਰਾਜ ਜੀ ਕੀ ਜੈ ਕੈ ਜੌਧਰੀ ਸਿੰਘ ਸੇਵਾਦਾਰ ਸ਼ਿਰਗੁਰ ਨਾਬਾਦਾਸ ਮਹਾਰਾਜ ਸੰਪਤੀ ਪੰਜਾਬ ਬਹੁਤ ਖੁਸ਼ੀ ਨਾਲ ਤੁਹਾਡੇ ਸਾਰਿਆਂ ਨੂੰ ਮੈਂ ਇਹ ਸਨੇਹਾ ਦੇ ਰਿਹਾ ਹਾਂ ਕਿ ਲੱਗ-ਬਗ ਕਈਆਂ ਦਿੜਾ ਤੋਂ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਸੇਵਾ ਵਿੱਚ ਸਾਰੀ ਸਰਗਤੀ ਦਿਨੋਂ ਤਨੋਂ ਮਨੋਂ ਤੇ ਤਹੋਂ ਉਹ ਕਿ ਗੁਰੂ ਨਾਭਾ ਦਾਸ ਜੀ ਦੀ 7 ਤਰੀਕ ਵਿੱਚ ਉਹ ਪੈਤਰ ਨੂੰ ਕਰਦੇ ਹੁੰਦੇ। ਔਰ ਇਹ ਵੀ ਨਹੀਂ ਕਿ ਇਦਾਂ ਦਾ ਹੈ। ਇਸ ਤੋਂ ਪਹਿਲੇ ਰਾਮ ਨਾਵੀ ਦੀ ਉਸ ਤੋਂ ਪਹਿਲੇ ਸ੍ਰੀ ਗੁਰੂ ਰਵੀ ਦਾਸ ਜੀ ਦੀ ਫਿਰ ਰਾਮ ਨਾਵੀ ਦੀ ਫਿਰ ਨਾਭਾ ਦਾਸ ਜੀ ਦੀ ਔਰ ਹਰਿਮਾਨ ਜੀ ਦੀ ਸ਼ੋਭਾ ਯਾਤਰਾ ਗੁਰਦਾਸਪੁਰ ਤੋਂ ਨਿਕਲੀ ਹਨ ਅਰ ਚਲੋ ਖੁਸ਼ਤੇ ਹੁੰਦੀ ਆ ਸਰ ਇਹ ਸ਼੍ਰੀ ਗੁਰੂ ਨਾਭਾ ਸਾਹਿਬ ਦੀ ਸ਼ਹਿਰ ਵਸ ਜਾਨੇ ਤੇ ਇਲਾਕਾ ਵਾਸੀਆਂ ਨੇ ਜਿਹੜੇ ਸ਼ੋਭਾ ਯਾਤਰਾ ਨੂੰ ਦੇਖਿਆ ਲਾਈਵ ਟੈਨ ਕਾਸਟ ਵੀ ਦੇਖਿਆ ਕੋਈ ਪ੍ਰਸ਼ਾਸਨ ਕੀਤਾ ਕਿ ਸ਼੍ਰੀ ਗੁਰੂ ਨਾਭਾ ਸਾਹਿਬ ਦੀ 7 ਤਰੀਕ ਦੀ ਸ਼ੋਭਾ ਯਾਤਰਾ ਸਭ ਤੋਂ ਵੱਡੀ ਪੀਸਫੁਲੀ ਸ਼ਾਂਤੀਪੂਰਵਕ ਇਹ ਯਾਤਰਾ ਨਿਕਲੀ ਆ ਇਸ ਕਰਕੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਗੁਰਦਾਸਪੁਰ ਵਾਸੀਆਂ ਨੂੰ ਤੇ ਖਾਸ ਕਰਕੇ ਪਿੰਡ ਹੱਲਾ ਚੇਹਿਆ ਦੇ ਤੇ ਬੱਚੇ ਜਿਹੜੇ ਲਾਗੇ ਖੜੇ ਨੇ ਇਹਨਾਂ ਦੀ ਅਨਥਕ ਮਿਹਨਤ ਕਰਕੇ ਇਹ ਸ਼ੋਭਾ ਯਾਤਰਾ ਕਾਮਯਾਬ ਹੋਈ। ਔਰ ਕੱਲ 13 ਤਰੀਕ ਸੀ ਸਿੱਖ ਕੌਮ ਦੇ ਵਾਨੀ ਸਰਬੰਸ ਦਾਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਿਨ ਸੀਗਾ ਜਿਹਨਾਂ ਨੇ ਕਿ ਸਿੱਖ ਕੌਮ ਦੀ ਸਥਾਪਨਾ ਕੱਲ ਦੇ ਦਿਨ ਵਿਸਾਖੀ ਵਾਲੇ ਦਿਨ ਕੀਤੀ ਸੀ ਉਹ ਵਿਸਾਖੀ ਨਿਕਲੀ ਆ। ਅਤਵੀਂ ਵਿਸਾਖੀ ਆ ਤਿੰਨ ਦਿਨ ਪੱਲੰਗ ਸਾਖੀ ਤੱਕ ਅਜੇ ਵੀ ਤਿੰਨ ਦਿਨ ਪੰਡੋਰੀ ਧਾਮ 'ਚ ਮੇਲੇ ਲੱਗਦੇ ਆ ਔਰ ਪੰਡੋਰੀ ਧਾਮ ਦੇ ਜਿਹੜੇ ਉੱਥੋਂ ਦੇ ਅਧਿਐਖਣ ਨੇ ਰਗਵੀਰ ਦਾਸ ਜੀ ਉਹ ਵੀ ਕੱਲ ਗੁਰਦਾਸਪੁਰ ਦੇ ਵਿੱਚ ਆ ਕੇ ਕਾਫੀ ਔੜੋਂ ਨੇ ਸਮਝਾਇਆ ਸਾਰੀ ਸੰਗਤ ਨੂੰ ਕਿ ਇਹ ਦਿਨ ਬੜੇ ਭਾਗਾ ਵਾਲੇ ਦਿਨ ਨੇ ਬੜੀਆਂ ਕੁਰਬਾਨੀਆਂ ਕਰਕੇ ਕਿ ਦੇਸ਼ ਵੀ ਆਜ਼ਾਦ ਹੋਇਆ ਤਾਂ ਸਿੱਖ ਕੌਮ ਨੇ ਹੀ ਹਿੰਦੂਇਜ਼ਮ ਦੀ ਲੜ ਲੱਖ ਅਦਰਵਾਈਜ਼ ਜੇ ਗੁਰੂ ਤੇਗ ਬਹਾਦਰ ਜੀ ਕੁਰਬਾਨੀ ਨਾ ਦਿੰਦੇ ਗੁਰੂ ਗੋਬਿੰਦ ਸਿੰਘ ਜੀ ਫਾਈਟ ਨਾ ਕਰਦੇ ਉਹਨਾਂ ਦੇ ਬੱਚੇ ਉਹਨਾਂ ਦੇ ਸਾਥੀ ਫਾਈਟ ਨਾ ਕਰਦੇ ਤਾਂ ਹੋ ਸਕਦਾ ਅੱਜ ਹਿੰਦੁਸਤਾਨ ਦੇ ਵਿੱਚ ਸਾਰੇ ਮੁਸਲਮਾਨ ਹੀ ਹੁੰਦੇ ਕਿ ਉਹਨਾਂ ਦੀ ਕੁਰਬਾਨੀਆਂ ਕਰਕੇ ਹੀ ਸਾਰੇ ਹਿੰਦੂ ਆ ਜਿਸ ਕਰਕੇ ਮੰਦਿਰ ਵੀ ਬਣੇ ਗੁਰਦੁਆਰੇ ਵੀ ਬਣੇ ਮਸੀਤਾਂ ਵੀ ਬਣੀਆਂ ਤੇ ਸਾਰਾ ਕੁਝ ਇੱਥੇ ਐਸਟੈਬਲਿਸ਼ ਆ ਅਦਰਵਾਈਜ਼ ਸਿਰਫ ਮੁਸਲਮਾਨਾਂ ਦੀਆਂ ਮਸੀਤਾਂ ਹੀ ਹੁੰਦੀਆਂ ਉਸ ਤੋਂ ਬਾਅਦ ਆ ਤੇ 14 ਤਰੀਕ ਨੂੰ 14 ਤਰੀਕ ਨੂੰ ਜੇਕਰ ਗੁਰੂ ਗੋਬਿੰਦ ਸਿੰਘ ਜੀ ਦੇ ਲੈਵਲ ਦਾ ਸਾਡੇ ਵਿੱਚੋਂ ਇੱਕ ਪੈਗੰਬਰ ਪੈਦਾ ਹੋਇਆ ਜਿਹਦਾ ਨਾਮ ਹੈ ਡਾਕਟਰ ਬੀ ਆਰ ਅੰਬੇਦਕਰ ਡਾਕਟਰ ਬੀ ਆਰ ਅੰਬੇਦਕਰ ਸਾਡੇ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਵੀ ਨੇ ਔਰ ਸ਼ੈਡਿਊਲ ਕਾਸਟਾਂ ਵਿੱਚੋਂ ਇੱਕ ਹੋਣਹਾਰ ਇਨਸਾਨ ਵੀ ਹੋਇਆ ਜਿਨ੍ਹਾਂ ਨੇ ਕਿ ਸੰਵਿਧਾਨ ਵਿੱਚ ਇਹ ਲਿਖ ਦਿੱਤਾ ਕਿ ਰਾਈਟ ਟੂ ਇਕਵੈਲਿਟੀ ਕਿ ਅਸੀਂ ਸਭ ਬਰਾਬਰ ਹਾਂ ਰਾਈਟ ਟੂ ਲਿਬਰਟੀ ਕਿ ਸਾਰਿਆਂ ਨੂੰ ਆਜ਼ਾਦੀ ਹੈ ਰਾਈਟ ਟੂ ਐਜੂਕੇਸ਼ਨ ਸਾਰਿਆਂ ਨੂੰ ਪੜਨ ਦਾ ਅਧਿਕਾਰ ਹੈ ਔਰ ਰਾਈਟ ਟੂ ਰਿਲੀਜੀਅਨ ਸਾਰਿਆਂ ਨੂੰ ਆਪਣੇ ਆਪਣੇ ਧਰਮ ਮਨਾਉਣ ਦਾ ਅਧਿਕਾਰ ਹੈ ਸੋ ਉਸ ਸੰਬੰਧ ਵਿੱਚ ਅੱਜ 14 ਅਪ੍ਰੈਲ ਨੂੰ ਅਸੀਂ ਸਾਰੇ ਰਲ ਮਿਲ ਕੇ ਸ਼੍ਰੀ ਗੁਰੂ ਨਾਨਕ ਦਾਸ ਦੇ ਮੰਦਰ ਪਿੰਡ ਹੰਲੇ ਦੇ ਵਿੱਚੋਂ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਦਿਨ ਮਨਾ ਰਹੇ ਹਾਂ ਔਰ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਹਾਂ ਕਿ ਉਹਨਾਂ ਦੀ ਬਦੌਲਤ ਹੀ ਅੱਜ ਇਹ ਦਲਿਤ ਸਮਾਜ ਜਿਹੜਾ ਉਹ ਬਰਾਬਰੀ ਤੇ ਚੱਲ ਰਿਹਾ ਹੈ ਔਰ ਆਪਣਾ ਦਿਨ ਮਨਾ ਰਿਆ ਬੜੇ ਦੇਖੇ ਅਫਸਰ ਵੀ ਨੇ ਨੌਜਵਾਨ ਵੀ ਨੇ ਚੰਗੇ ਰੋਟੀਆਂ ਵੀ ਖਾਵੇ ਉਹਨਾਂ ਦੀ ਬਦੌਲਤ ਨੌکریاں ਵੀ ਮਿਲੀਆਂ ਨੇ ਪਰ ਉਹਨਾਂ ਨੇ ਇੱਕ 25% ਦਾ ਰਿਜ਼ਰਵੇਸ਼ਨ ਕੋਟਾ ਵੀ ਰੱਖਿਆ ਸੀ ਕਿ ਜਿਹੜੇ ਗਰੀਬ ਨੇ ਜਿਹੜੇ ਆਪਣੇ ਤਰ੍ਹਾਂ ਦੇ ਖੜੇ ਨਹੀਂ ਹੋ ਸਕਦੇ ਉਹ ਸਪੈਸ਼ਲ ਸੌਂ ਦੇ ਵਿੱਚੋਂ 25 ਬੰਦੇ ਉਹਨਾਂ ਨੂੰ ਰਿਆਦ ਦੇ ਕੇ ਬਰਾਬਰ ਕਰਨਾ ਔਰ ਪਚੀਆਂ ਦੇ ਵਿੱਚੋਂ ਹੀ ਉਹਨਾਂ ਨੇ ਅੱਗੇ ਜਾਗ ਲੱਗਾ ਅੱਜ ਮਹਾਰਾਜ ਜੀ ਦੀ ਕਿਰਪਾ ਨਾਲ ਅਸੀਂ ਸਾਰੇ ਹੀ ਆਜ਼ਾਦ ਮੁਲਕ ਦੇ ਵਾਸੀ ਆ ਤੇ ਬਰਾਬਰ ਦੇ ਜੀਵਨ ਜੀ ਰਹੇ ਆ ਚਾਹੇ ਕੋ ਛੋਟਾ ਚਾਹੇ ਕੋ ਵੱਡਾ ਚਾਹੇ ਕੋ ਜਰਨਲਿਸਟ ਚਾਹੇ ਕੋ ਐਸਐਸ ਆ ਸਾਰੇ ਬਰਾਬਰ ਨੇ ਔਰ ਅੱਜ ਅਸੀਂ ਕੋਟੀ ਕੋਟੀ ਨਮਨ ਕਰਦੇ ਆ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਕਿ ਜਿਨ੍ਹਾਂ ਨੇ ਇਹ ਸੰਵਿਧਾਨ ਲਾਗੂ ਕਰਕੇ ਸਾਡੇ ਲੋਕਾਂ ਨੂੰ ਬਰਾਬਰੀ ਦਾ ਅਧਿਕਾਰ ਦਿੱਤਾ ਬੋਲੇ ਲਿਖਦਾ ਅਧਿਕਾਰ ਦਿੱਤਾ ਮੈਨੂੰ ਇਹ ਵੀ ਪਤਾ ਕਿ ਜਦੋਂ ਸਾਡਾ ਦੇਸ਼ ਆਜ਼ਾਦ ਨਹੀਂ ਸੀ ਸਾਡਾ ਸੰਵਿਧਾਨ ਨਹੀਂ ਸੀ ਤੇ ਦਲਤਾਂ ਨੂੰ ਗਰੀਬਾਂ ਨੂੰ ਅੱਪਰ ਕਲਾਸ ਕੋ ਹੁੰਦਾ ਹੀ ਕੱਕਣੀ ਤੇ ਜੇ ਕੋ ਮਾਰੀ ਮੋਟੀ ਜ਼ਮੀਨ ਕੋ ਕਨਾਲ ਦੋ ਤਿੰਨ ਚਾਰ ਕੋ ਲੈ ਵੀ ਲੰਦਾ ਸੀ ਕੋ ਕਿਲਾ ਲੈ ਲੰਦਾ ਸੀ ਪਰ ਉਹਦੇ ਨਾ ਸਿਰ ਰਜਿਸਟਰੀ ਹੀ ਨਹੀਂ ਹੁੰਦੀ ਔਰ ਅੱਜ ਉਹਨਾਂ ਦੀ ਬਦੌਲਤ ਇਹ ਕਾਨੂੰਨ ਪਾਸ ਕਰ ਦਿੱਤਾ ਸੀ ਡਾਕਟਰ ਬੀਰੰਬੇਦਕਰ ਸਾਨੂੰ ਕਿਸੇ ਗੁੰਝਾ ਦੇ ਵਿੱਚ ਕਿ ਸਭ ਨੂੰ ਰਾਈਟ ਚ ਜੇ ਕੋਈ ਜ਼ਮੀਨ ਖਰੀਦਣਾ ਚਾਹਦਾ ਹੈ ਕੋ ਪ੍ਰਾਪਰਟੀ ਖਰੀਦਣਾ ਚਾਹਦਾ ਫਿਰ ਉਹ ਖਰੀਦ ਸਕਦਾ ਕਿਸੇ ਨੂੰ ਕੋਈ ਮਨਾਈ ਨਹੀਂ ਉਹ ਅਸੀਂ بار بار ਇਹ ਸ਼ਬਦ ਨਾ ਕਹਿ ਰਹੇ ਆ ਕਿ ਉਹਨਾਂ ਦੀ ਬਦੌਲਤ ਡਾਕਟਰ ਬੀਰੰਬੇਦਕਰ ਦੀ ਬਦੌਲਤ ਅੱਜ ਇਹ ਸਾਰੇ ਦੁਨੀਆ ਦੇ ਵਿੱਚ ਰਲੇ ਆ ਸਾਡੇ ਲੋਕੀ ਬਾਹਰ ਵੀ ਨੇ ਹਿੰਦੁਸਤਾਨ ਦੇ ਪੰਜਾਬ ਦੇ ਵੀ ਨੇ ਪਰ ਆਪਰੇ ਦਾ ਕਿਸੇ ਨੂੰ ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਆ ਰਹੀ ਅਸੀਂ ਬੜਾ ਦਾ ਸਰਦਾਰ ਜੀ ਦਿੰਦੇ ਹੋਏ ਪ੍ਰਮਾਤਮਾ ਕਰੇ ਕਿਹੜਾ ਦੀ ਜਿਹੜੀ ਕੌਮ ਹੈ ਉਹਨੂੰ ਹਰ ਦਿਨ ਦੁਗਣੀ ਰਾਤ ਸੁਣੀ ਤਰੱਕੀ ਬਖਸ਼ੇ ਤਾਂ ਕਿ ਅਸੀਂ ਸਦਰਹੀਂ ਰਲ ਮਿਲ ਕੇ ਸ਼ੋਭਾ ਯਾਤਰਾ ਕਰਦੇ ਰਹੀਏ ਵਿੰਗੋ ਦੇ ਦਿਨ ਮਨਾਦੇ ਰਹੀਏ ਔਰ ਆਪਣੇ ਆਪ ਨੂੰ ਡਵੈਲਪ ਕਰਕੇ ਆਪਣੀ ਕੌਮ ਨੂੰ ਤਰੱਕੀ ਦੇ ਨਾਲ ਲਿਏ ਇਹਨਾਂ ਸ਼ਬਦਾਂ ਨਾਲ ਮੈਂ ਇਹ ਪਰ ਫਿਰ ਡਾਕਟਰ ਬੀਆਰਓ ਮੇਸਟਿੰਗ ਆਪ ਕੇ ਸ਼ਰਧਾਂਜਲੀ ਗੁਰੂ ਨਾਭਾ ਦੇ ਮੰਦਿਰ ਦੀ ਸਾਰੀ ਕਮੇਟੀ ਜਿਹੜੀ ਆ ਉਹ ਬੱਚਿਆਂ ਦੀ ਆ ਔਰ ਇੱਕ ਗੱਲ ਮੈਂ ਖੁਸ਼ੀ ਨਾਲ ਡਾਕਟਰ ਬੀਆਰਓ ਇਹ ਕਰਦੇ ਚੜ੍ਹੰਦਰ ਤੇ ਕਹ ਦਨਾ ਕਿਹੜਾ ਬੱਚਿਆ ਨੇ ਜਿਸ ਨੇ ਮੰਦਿਰ ਦੀ ਡਿਵੈਲਪਮੈਂਟ ਕੀਤੀ ਆ ਜਿਸ ਨੇ ਲੰਗਰ ਲਾਇਏ ਨੇ ਉਥੇ ਨਾ ਕੋਲੋਂ ਪੈਸੇ ਪਾ ਕੇ ਹੋਰ ਤੇ ਕੱਲ ਪਰਸੋਂ ਇੱਕ ਨਵਾਂ ਇਨਵਰਟਰ ਵੀ ਲਾ ਦਿੱਤਾ ਜਿਸ ਤੋਂ ਬੱਤੀ ਚੱਲੇ ਜਾਂਦੀ ਏ ਬੜੀ ਦਿੱਕਤ ਹੁੰਦੀ ਸੀ ਔਰ ਮੰਦਿਰ ਦੇ ਕਿਚਨ ਬਾਰਡਰ ਲਾ ਦਿੱਤਾ ਔਰ ਅੱਜ ਇਹਨਾਂ ਨੇ ਪਵਿੱਕ ਗੱਦੇ ਵੀ ਲਿਆਦੇ ਨੇ ਜਿਹੜੇ ਕਿ ਜਿਸਕਦਾ ਫਿਰ ਆ ਕੇ ਆਰਾਮ ਦਾ ਵਿਆਹ ਸਕਦੀਆਂ ਨੇ ਕੁਛ ਗਰੀਆਂ ਲਿਆਉਂਦੀਆਂ ਮੇਰਾ ਬੱਚਾ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨਾ ਖਾਸ ਕਰਕੇ ਡਾਕਟਰ ਜੀ ਅਮੀਰ ਕਰਦੇ ਰਾਵਾਂ ਤੇ ਚਲ ਕੇ ਆਪਣੀ ਫੋਮ ਦੇ ਟ੍ਰਿਕ ਲਈ ਵਾਸਤੇ ਦਿਨ ਰਾਤ ਮਿਹਨਤ ਕਰਦੇ ਰਹੇ। ਤੋਂ ਸੁਮੇਸ਼ਰ ਗੁਰ ਨਾਭਾ ਦਾਸ ਮਹਾਰਾਜ ਜੀ ਕੀ ਜੈ। ਗੋ ਸੁਮੇਸ਼ਰ ਗੁਰ ਨਾਭਾ ਦਾਸ ਮਹਾਰਾਜ ਜੀ ਕੀ ਜੈ। ਬਹੁਤ ਧੰਨਵਾਦ ਜੀ ਤੁਹਾਡਾ।